ਚੀਜ਼ਾਂ ਆਪਣੇ ਆਪ ਹੁੰਦੀਆਂ ਰਹਿੰਦੀਆਂ, ਬੰਦਿਆਂ ਨਾਲ ਵੀ ਹੁੰਦੀਆਂ ਰਹਿੰਦੀਆਂ। ਜੇ ਕੋਈ ਬੱਚਾ ਆ ਜਾਏ, ਬੱਚਾ ਮੱਥਾ ਟੇਕਣ ਜਾਂਦਾ, ਉਹ ਕਹਿੰਦਾ, "ਚੱਲ ਤੈਨੂੰ ਬਹੁਤ ਵਧੀਆ ਤੈਨੂੰ ਵਹੁਟੀ ਮਿਲੂਗੀ, ਕੁੜੀ ਆ ਗਈ, ਤੈਨੂੰ ਚੰਗਾ ਵਰ ਮਿਲੂਗਾ," ਹਨਾ? ਉਹ ਕਹਿ ਦਿੰਦੇ, ਉਹਨੂੰ ਮਿਲ ਜਾਂਦਾ, ਉਹ ਕਹਿੰਦੇ, "ਲੈ ਵੀ ਮੈਨੂੰ ਤਾਂ
ਬਾਬੇ ਦੇ ਕਹਿਣ ਨਾਲ ਮਿਲਿਆ। ਬਾਬੇ ਦੇ ਕਾਮਨ ਗੱਲਾਂ ਹੈ।
ਕਾਮਨ ਗੱਲਾਂ ਆ, ਇਹ ਹੋਣੀਆਂ ਆ। ਤੇ ਜੇ ਨਾ ਮਿਲੀਆਂ, ਉਹਨੂੰ ਦਿਮਾਗ 'ਚ ਵੀ ਨਹੀਂ ਰਹਿਣਾ ਕਿ ਬਾਬੇ ਨੇ ਤਾਂ ਮੈਨੂੰ ਐਂ ਕਿਹਾ ਸੀਗਾ ਯਾਰ, ਇਹ ਤਾਂ ਇਦਾਂ ਹੋ ਗਿਆ। ਤੇ ਜੇ ਆਪਾਂ ਕਿਸੇ ਉਹਨੇ ਕਿਹਾ ਵੀ ਬੱਚਾ ਵਿਆਹ ਹੈ, ਵੀ ਜਦ ਨੂੰ ਬੱਚਾ ਹੋਊਗਾ, ਮੁੰਡਾ ਹੋਊਗਾ, ਮੁੰਡਾ ਹੋਊਗਾ ਨਾ ਬਾਬੇ ਨੇ ਦਿੱਤਾ। ਬਸ। ਆਪਾਂ ਉਹਨਾਂ ਦੇ ਮਗਰ ਲੱਗ ਜਾਂਦੇ ਹਾਂ। ਜਦੋਂ ਆਪਾਂ ਮਗਰ ਲੱਗ ਜਾਂਦੇ ਆ, ਬਾਬੇ ਦੇ ਡੇਰੇ ਵਧਣ ਲੱਗ ਜਾਂਦੇ ਆ। ਉਹ ਉੱਥੇ ਬੱਚੇ ਜਿਹੜੇ ਆ ਨਾ, ਉਹਨਾਂ ਨੂੰ ਸਪੋਰਟਸ ਦੇ ਵਿੱਚ ਕਿੱਦਾਂ ਲਾਇਆ ਜਾਵੇ, ਠੀਕ ਆ ਨਾ? ਤੇ ਇਸ ਕਰਕੇ ਜਿਹੜਾ ਆਪਾਂ ਕੰਮ ਕਰਦੇ ਆ, ਆਪਾਂ ਕਰੀ ਜਾਵਾਂਗੇ, ਜੋ ਮਰਜ਼ੀ ਫਿਰ ਕੋਈ ਕਹੀ ਜਾਵੇ। ਜਦੋਂ ਆਪਾਂ ਝੂਠ ਮਾਰੀਏ ਨਾ ਇੱਕ, ਤੇ ਉਹਨੂੰ ਛੁਪਾਉਣ ਲਈ 10 ਝੂਠ ਮਾਰਦੇ ਆ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਉਹਦੇ ਵਿਚਕਾਰ ਸਾਡੇ ਮਾਨਯੋਗ ਔਰ ਜਿਹੜਾ 6 ਅਕਤੂਬਰ ਦਾ ਆਪਾਂ ਪ੍ਰੋਗਰਾਮ ਰੱਖਿਆ, ਉਹਦੇ ਲਈ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਸੋਢੀ ਸਾਹਿਬ ਬੈਠੇ ਆ। ਖਬਰ ਤੁਸੀਂ ਪੜ੍ਹੀ ਹੋਊਗੀ, ਇੱਥੋਂ ਕੋਈ NRI ਹੈਗੇ ਆ, ਉਹਨਾਂ ਨੇ ਮੈਨੂੰ ਲੱਗਦਾ ਕਿ ਕੱਲ੍ਹ ਪਰਸੋਂ ਦੀ ਗੱਲ ਆ ਕਿ 1 ਕਰੋੜ ਰੁਪਏ ਪਿੰਡ ਨੂੰ ਦਿੱਤਾ ਵਾ। ਚਲੋ, ਜਿੱਥੇ ਸਾਨੂੰ ਸਾਥੀਆਂ ਦੇ ਸਾਥ ਦੀ ਲੋੜ ਆ, ਉੱਥੇ ਸਾਨੂੰ ਫਾਈਨੈਂਸ਼ੀਅਲੀ ਵੀ ਲੋੜ ਹੈਗੀ ਆ, ਕਿਉਂਕਿ ਅੱਗੇ ਵਧਾਉਣ ਦੇ ਲਈ ਜਿੰਨੇ ਕੁ ਤੁਸੀਂ ਪ੍ਰੋਜੈਕਟ ਸ਼ੁਰੂ ਕੀਤੇ ਆ, ਇਹ ਕੋਈ ਇਹ ਤੋਂ ਆਪਾਂ ਅੱਖੋਂ ਓਹਲੇ ਨਹੀਂ ਕਰ ਸਕਦੇ, ਸੱਚਾਈ ਆ ਵੀ ਜਿੱਥੇ ਆਪਾਂ ਨੂੰ ਮਦਦ ਦੀ ਲੋੜ ਹੈਗੀ, ਉਹ ਹੈਗੀ ਆ।
ਰਿਸਪੌਂਸਿਬਿਲਟੀ ਆ ਉਹਨਾਂ ਲੋਕਾਂ ਲਈ, ਜਿਨ੍ਹਾਂ ਲੋਕਾਂ ਦੀ ਕੋਈ ਬਾਂਹ ਨਹੀਂ ਫੜਦਾ, ਉਹਨਾਂ ਲੋਕਾਂ ਦੀ ਬਾਂਹ ਫੜਨ ਦਾ ਯਤਨ ਕਰਦਾ। ਇਹਦੇ ਵਿੱਚ ਕਈ ਹਾਲਤਾਂ ਦੇ ਵਿੱਚ ਉਹ ਲੋਕ ਵੀ ਆ ਜਾਂਦੇ ਆ ਜਿਹੜੇ ਗਲਤ ਢੰਗ ਦੇ ਨਾਲ ਇਹਦਾ ਫਾਇਦਾ ਲੈਂਦੇ ਨੇ। ਕਈ ਵਾਰੀ ਉਹਨਾਂ ਦਾ ਮਨਸ਼ਾ ਹੀ ਸਿਰਫ ਇਹ ਹੁੰਦਾ ਵੀ ਸਮਾਨ ਇਕੱਠਾ ਕਰ ਲਓ ਤੇ ਗਾਹਾਂ ਤੁਰ ਜਾਓ। ਪਰ ਅਲਟੀਮੇਟਲੀ ਜਦੋਂ ਮੈਂ ਸੁਖਵਿੰਦਰ ਹੋਣਾਂ ਦੇ ਨਾਲ
ਕਰਦੇ ਕਿੱਦਾਂ ਨਹੀਂ ਕਰਦੇ। ਤੇ ਚਲੋ, ਮੈਂ ਹਿੱਸਾ ਜ਼ਰੂਰ ਆ ਤੁਹਾਡਾ, ਬਟ ਫਿਰ ਵੀ ਤੁਸੀਂ ਸਾਰਾ ਕੰਮ ਜ਼ਿਆਦਾ 90% ਤੁਸੀਂ ਕਰਦੇ ਆ, ਅਸੀਂ ਤਾਂ 10% ਹੀ ਕਰਦੇ ਆ, ਜਿਹੜਾ ਤੁਹਾਡੇ ਦਾ ਸਾਥ ਦਿੰਦੇ ਆ। ਉਹਦੇ ਵਿੱਚ ਇੱਕ ਜਿਹੜਾ ਮੈਂ ਇਹ ਬਿੰਦੂ ਜੋੜ ਦੇਣਾ ਚਾਹੁੰਦਾ ਕਿ ਜਿਹੜਾ ਸਮਾਜ ਦੇ ਵਿੱਚ ਜਿਹਦੀ ਬਹੁਤ ਵੱਡੀ ਲੋੜ ਆ ਔਰ ਜਿਹੜਾ ਕਦਮ ਕਿਸੇ ਸੰਸਥਾ ਨੇ ਨਹੀਂ ਪੁੱਟਿਆ, ਔਰ ਉਹ ਮੈਂ ਚਾਹੁੰਦਾ ਕਿ ਜਿੱਥੇ ਆਪਾਂ ਸੰਸਥਾਵਾਂ ਲੋਕਾਂ ਨੂੰ ਦਵਾਈਆਂ ਦਿੰਦੀਆਂ ਵਾ, ਸੰਸਥਾਵਾਂ ਲੋਕਾਂ ਨੂੰ ਬਲੱਡ ਡੋਨੇਟ ਕਰਦੀਆਂ ਜਾਂ ਇਲਾਜ ਕਰਾਉਂਦੀਆਂ, ਮੈਂ ਚਾਹੁੰਦਾ ਕਿ
ਇਹ ਠੀਕ ਕੰਮ ਕਰਦੇ ਤੇ ਆਪਾਂ ਇਹਨਾਂ ਦੇ ਨਾਲ ਕੰਮ ਕਰਨਾ ਤੇ ਬਹੁਤ ਅੱਛੀ ਗੱਲ ਆ। ਔਰ ਸੰਸਥਾਵਾਂ ਜਿੰਨੀਆਂ ਮਰਜ਼ੀ ਹੋਣ, ਦੂਜੀ ਸੰਸਥਾ ਨਾਲ ਖੜ੍ਹ ਜਾਂਦੀ ਹੈ।
ਉਹ ਕਰਦੇ, ਤੀਜੀ ਖੜ੍ਹ ਜਾਂਦੀ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਇਹ ਕਿੱਦਾਂ ਕੰਮ ਕਰਦੇ। ਉਹ ਕਹਿੰਦੇ ਅਸੀਂ ਵੀ ਕਰਨਾ, ਅਸੀਂ ਵੀ ਕਰਨਾ, ਇਹਨਾਂ ਦੀ ਲੱਤ ਕਿੱਦਾਂ ਖਿੱਚਣੀ ਆ। ਤੇ ਇੱਥੇ ਵੀ ਬਹੁਤ ਸਾਰੀਆਂ ਸੰਸਥਾ ਮੈਂ ਦੇਖੀਆਂ ਵੀ ਆ, ਹੋਰ ਵੀ ਆ, ਲੇਕਿਨ ਉਹਨਾਂ ਦੇ ਕੋਲ ਇੱਦਾਂ ਦੇ ਪ੍ਰੋਜੈਕਟ ਹੈ ਨਹੀਂ ਜੋ ਸਰਬ ਨੌਜਵਾਨ ਸਭਾ ਕਰਦੀ। ਉਹ ਸਾਲ 'ਚ ਇੱਕ ਅੱਧਾ ਭਾਵੇਂ ਕਰਾ ਲੈਣ ਜਾਂ ਦੋ ਤਿੰਨ ਸਾਲ ਕਰਾ ਲੈਣਗੇ, ਨਹੀਂ ਤੇ ਨਹੀਂ ਹੁੰਦੇ। ਤੇ ਮੈਂ ਇੱਕ ਦਿਨ ਇਹਨਾਂ ਗੱਲ ਵੀ ਕੀਤੀ ਸੁਖਵਿੰਦਰ ਨਾਲ, ਫਿਰ ਮੈਂ ਨਾ ਮਤਲਬ ਕਰਦੇ ਗੱਲ, ਫਿਰ ਮੈਂ ਕਿਹਾ ਵਿਆਹ ਕੱਲ੍ਹ ਹੀ ਕਰਨੇ, ਵਿਆਹ ਤਾਂ ਇਹਨਾਂ ਨੂੰ ਵੀ ਦੇ ਸਕਦੇ ਆ। ਮੈਂ ਸਪੋਰਟਸ ਦਾ ਬੰਦਾ, ਹਾਕੀ ਓਲੰਪੀਅਨ ਰਿਹਾ। ਤੁਹਾਨੂੰ ਜਾਣਾ ਜ਼ਰੂਰੀ ਹੋ ਜਾਂਦਾ, ਜਿੱਥੋਂ ਤੁਸੀਂ ਵੋਟ ਮੰਗਣ ਜਾਣਾ, ਉਹ ਕਹਿੰਦੇ ਸਾਡੇ ਅੱਜ ਆਏ ਨਹੀਂ। ਕਿਸੇ ਦੇ ਵਿਆਹ ਤੇ ਜਾਂ ਕਿਸੇ ਦੇ ਭੋਗ ਤੇ ਨਾ ਜਾਓ ਨਾ, ਉਹ ਕਹਿੰਦਾ ਜਦੋਂ ਵੋਟਾਂ ਲੈਣਗੀਆਂ ਫਿਰ ਦੇਖਾਂਗੇ। ਇਹ ਕਹੀਦਾ ਯਾਰ ਇੱਧਰ ਦੀ ਜ਼ਰੂਰੀ ਮੀਟਿੰਗ ਆ, ਕੋਈ ਗੱਲ ਨਹੀਂ, ਸਭ ਇੱਦਾਂ ਗੱਲ ਹੋ ਜਾਂਦੀ, ਹੋਰ ਕੋਈ ਗੱਲ ਨਹੀਂ।
ਸਹੀ ਗੱਲ।
ਦਿਲੋਂ ਅਸੀਂ ਸੰਸਥਾ ਦੇ ਨਾਲ ਹੁੰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਆਪਾਂ ਸਾਰਿਆਂ ਨੇ ਗੱਲ ਕੀਤੀ, ਪਲਾਹੀ ਜੀ ਨੇ ਵੀ, ਹੋਰ ਵੀ, ਮੈਨੂੰ ਬੜਾ ਲੰਬਾ ਸਮਾਂ ਹੋ ਗਿਆ ਇਹਨਾਂ ਸੰਸਥਾ ਨਾਲ ਜੁੜੇ ਨਾ। ਇਹ ਲੰਬਾ ਸਮਾਂ ਤਾਂ ਹੀ ਚੱਲਦੀ ਹੈ ਸੰਸਥਾ ਜਦੋਂ ਇਮਾਨਦਾਰੀ ਨਾਲ ਕੰਮ ਕੀਤਾ ਜਾਂਦਾ। ਔਰ ਆਪਾਂ ਜਦੋਂ ਇਮਾਨਦਾਰੀ ਨਾਲ ਕੰਮ ਕਰਦੇ ਹਾਂ ਤੇ ਭਾਵੇਂ ਥੋੜ੍ਹਾ ਕੰਮ ਹੋਵੇ, ਸਹੀ ਹੋਵੇ, ਤੇ ਉਹਨੂੰ ਲੋਕ ਸਲਾਹੁੰਦੇ ਆ। ਤੇ ਤੁਸੀਂ ਵੱਡਾ ਕੰਮ ਕਰ ਲਓ, ਉੱਥੇ ਜ਼ਿਆਦਾ ਗੜਬੜ ਹੋ ਜਾਏ ਤੇ ਫਿਰ ਉਹ ਕਹਿੰਦੇ ਨਹੀਂ ਜੀ ਇਹ। ਹੁਣ ਤੁਸੀਂ ਜਿੱਦਾਂ ਜਿੰਨੇ ਪ੍ਰੋਜੈਕਟ ਸਰਕਾਰ ਦੇ ਚੱਲਦੇ ਹੁੰਦੇ ਆ, ਜਿੱਥੇ ਜਿੱਥੇ ਗੜਬੜਾਂ ਹੁੰਦੀਆਂ ਉੱਥੇ ਉੱਥੇ ਉਹ ਫੜ ਲੈਂਦੇ ਆ ਲੋਕ। ਉਹ ਕਹਿੰਦੇ ਜੀ ਆਹ ਦੇਖੋ ਇੱਥੋਂ ਮਾਲ ਖਾਧਾ ਗਿਆ।
ਮਾਲ ਖਾਧਾ ਗਿਆ।
ਠੀਕ ਆ, ਆ ਜਾਂਦਾ ਸਾਹਮਣੇ। ਤੇ ਇਹ ਸੰਸਥਾ ਜਿਹੜੀ ਹੈਗੀ ਆ ਸਰਬ ਨੌਜਵਾਨ ਸਭਾ, ਜਿਸ ਤਰ੍ਹਾਂ ਗੋਗੀ ਜੀ ਨੇ ਕਿਹਾ ਨਾ, ਮੈਂ
ਉੱਧਰੋਂ ਫਿਰ ਇੰਟਰਸਟ ਘੱਟ ਜਾਂਦਾ, ਪਬਲਿਕ ਇੰਟਰਸਟ
ਆਜੋ, ਆਜੋ। ਕੰਨਿਆਦਾਨ ਦਾ ਮਹਾਕੁੰਭ ਹੈ ਜੀ, ਉਹ 6 ਅਕਤੂਬਰ ਨੂੰ ਰੱਖਿਆ ਆ।
ਆਪਾਂ ਉਹਨੂੰ ਯੂਜ਼ ਕਰੀਏ, ਬਟ ਅਦਰਵਾਈਜ਼ ਉਹ ਤੋਂ ਪਹਿਲਾਂ ਕੀ ਕੀ ਹੋ ਸਕਦਾ।
ਮੈਂ ਪ੍ਰੋਜੈਕਟ ਨੂੰ ਬੰਦ ਕਰਨ ਦੀ ਗੱਲ ਨਹੀਂ ਕਰਦਾ, ਬੜੇ ਚਿਰ ਤੋਂ ਇਹ ਲੱਗੇ ਹੋਏ ਨੇ।
ਮੇਰੇ ਇੱਧਰਲੇ ਪਾਸੇ ਸਾਡੇ ਚੰਦਰਕਾਂਤ ਜੀ, ਜੋ ਸਾਡੇ ਰਾਸ਼ਟਰੀ RSS ਦੇ ਨੇਤਾ ਨੇ।
ਆ ਜਾਂਦੇ ਨੇ, ਪਰ ਹੋਰ ਨਵੇਂ ਪ੍ਰੋਜੈਕਟ ਜਿਹੜੇ ਨੇ, ਉਹ ਸਾਨੂੰ ਚਾਲੂ ਕਰਨੇ ਚਾਹੀਦੇ। ਸੰਸਥਾ ਦੇ ਨਾਲ ਸਾਂਝ ਪਾ ਲਈ ਜਾਵੇ, ਕਿਉਂਕਿ ਹੁਣ ਸਾਡੇ ਕੋਲ ਦਫ਼ਤਰ ਆਪਣਾ ਲਗਭਗ ਬਣਨ ਕਿਨਾਰੇ ਆ।
ਤੇ ਜਦੋਂ ਦੇ ਆ ਸਿਆਸਤ 'ਚ ਵੜੇ ਆ ਤੇ ਇੱਕ ਅੱਧੀ ਦੋ ਤਿੰਨ ਹੀ।
ਸਿੰਘ ਜੀ ਰਾਏ, ਉਹ ਜੀ ਆਇਆਂ ਕਹਿਣਗੇ ਰਵਿੰਦਰ ਸਿੰਘ ਜੀ ਰਾਏ। ਥੋੜ੍ਹਾ ਜਿਹਾ ਸਮਾਂ ਵੀ ਚੇਂਜ ਕੀਤਾ ਰਾਤ ਨੂੰ, ਕਿਉਂਕਿ ਲੋਕੀ ਬਹੁਤ ਘੱਟ ਆਉਂਦੇ ਨੇ। ਹੁਣ ਤੱਕ ਜਿਹੜਾ ਸਾਡੇ ਕੋਲ ਤਿੰਨ ਕੇਸ ਜਿਹੜੇ ਆ ਕੰਪਲੀਟ ਹੋ ਕੇ ਆ ਗਏ ਫਾਰਮ, ਹਾਲੇ ਹੋਰ ਵੀ ਜਿਹੜੀਆਂ ਅਸੀਂ ਮੰਨ ਲਓ।
ਸੋਢੀ ਸਾਹਿਬ, ਅੱਜ ਦੀ ਮੀਟਿੰਗ ਦਾ ਏਜੰਡਾ?
ਅੱਜ ਜੋ ਸਰਬ ਨੌਜਵਾਨ ਸਭਾ ਫਗਵਾੜਾ ਦੀ ਜੋ ਮੀਟਿੰਗ ਇੱਥੇ ਮਾਨ ਸਾਹਿਬ ਦੇ ਦਫ਼ਤਰ 'ਚ ਕੀਤੀ ਗਈ ਆ, ਉਹ ਜੋ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਹਰ ਸਾਲ, ਉਹ ਜੋ ਐਤਕੀਂ 6 ਅਕਤੂਬਰ ਨੂੰ ਡੇਟ ਰੱਖੀ ਆ, ਉਹਦੇ ਸੰਬੰਧ 'ਚ ਕੀਤੀ ਗਈ ਸੀਗੀ। ਔਰ ਕੁਛ ਜਿਹੜੀਆਂ ਲੜਕੀਆਂ ਤੇ ਲੜਕੇ ਜਿਨ੍ਹਾਂ ਦੀ ਸ਼ਾਦੀ ਹੋਣੀ ਆ, ਉਹ ਆਲਰੇਡੀ ਸਿਲੈਕਟ ਜਿਹੜੇ ਕਰਦੇ ਆ, ਚੋਣ ਕੀਤੀ ਜਾਂਦੀ ਉਹਨਾਂ ਦੀ, ਉਹ ਹੋ ਚੁੱਕੇ ਆ ਔਰ ਕੁਛ ਜਿਹੜੇ ਆ ਜੋੜੇ ਉਹ ਹੋਰ ਕੀਤੇ ਜਾਣਗੇ ਸਕਰੂਟਨਿੰਗ ਤੋਂ ਬਾਅਦ। ਤੇ ਮੈਂ ਸਰਬ ਨੌਜਵਾਨ ਸਭਾ, ਜਿਹੜੀ ਇੱਕ ਬਹੁਤ ਹੀ ਮਿਹਨਤੀ ਇਹ ਸਭਾ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਸਾਰੇ ਸਾਥੀਆਂ ਨੂੰ ਕਿ ਇਹ ਜਿਹੜਾ ਇੱਕ ਬਹੁਤ ਹੀ ਸਮਾਜ ਦੇ ਵਿੱਚ ਸੇਵਾ ਵਾਲਾ ਕੰਮ ਆ, ਉਹ ਕਰਦੇ ਆ। ਔਰ ਆਪਾਂ ਸਾਰਿਆਂ ਨੇ 6 ਅਕਤੂਬਰ ਨੂੰ ਜਿਹੜਾ ਉੱਥੇ ਪਹੁੰਚਣਾ ਔਰ ਲੜਕੀਆਂ ਨੂੰ ਇਹ ਆਸ਼ੀਰਵਾਦ ਆਪਾਂ ਦੇਣੇ ਆ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਜਿਹੜਾ ਆ ਸ਼ੁਭ ਦਿਨ ਜਿਹੜਾ 6 ਅਕਤੂਬਰ ਆ, ਉਹ ਆਪਾਂ ਸਾਰੇ ਇਕੱਠੇ ਰਲ ਕੇ ਮਨਾਈਏ ਤੇ ਸਰਬ ਨੌਜਵਾਨ ਸਭਾ ਜਿਹੜੀ ਇਸ ਨੂੰ ਕਰ ਰਹੀ ਆ, ਉਹਨਾਂ ਦੇ ਮਾਣ ਨੂੰ ਵੀ ਵਧਾਈਏ।
ਹਾਂਜੀ ਸਰ, ਅੱਜ ਦੀ ਮੀਟਿੰਗ ਦਾ ਏਜੰਡਾ?
ਅੱਜ ਸਰਬ ਨੌਜਵਾਨ ਸਭਾ ਵੱਲੋਂ ਇੱਕ ਮੀਟਿੰਗ ਲਿਖੀ ਗਈ ਸੀ, ਜਿਹਦੇ ਵਿੱਚ ਸਾਡੇ ਸੁਰਿੰਦਰ ਸਿੰਘ ਸੋਢੀ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਸ਼ਾਮਲ ਹੋਏ ਆ ਔਰ ਸਾਰੇ ਪਤਵੰਤੇ ਇੱਥੇ ਹਾਜ਼ਰ ਸੀਗੇ, ਜਿਹਦੇ ਵਿੱਚ ਵਿਚਾਰਾਂ ਕੀਤੀਆਂ ਗਈਆਂ ਵੀ 6 ਅਕਤੂਬਰ ਨੂੰ ਜਿਹੜਾ ਆਉਣ ਵਾਲਾ ਵਿਆਹਾਂ ਦਾ ਮਹਾਕੁੰਭ ਆ, ਉਹਦੇ ਵਿੱਚ ਕਿੱਦਾਂ ਕਿੱਦਾਂ ਤਿਆਰੀਆਂ ਕੀਤੀਆਂ ਜਾਣ, ਕੀ ਕੀ ਉਹਦੇ ਵਿਸ਼ੇਸ਼ ਕੀਤਾ ਜਾ ਸਕਦਾ, ਜਿਹਦੇ ਵਿੱਚ ਪ੍ਰੋਗਰਾਮ ਚੰਗੇ ਤਰੀਕੇ ਨਾਲ ਨਿਭਾਇਆ ਜਾ ਸਕੇ। ਸੋ ਉਹਦੇ ਸੰਬੰਧੀ ਵਿਚਾਰਾਂ ਹੋਈਆਂ, ਸਾਰੇ ਪਤਵੰਤੇ ਆਏ ਆ। ਮੈਂ ਇੱਥੇ ਸਾਰੇ ਪਤਵੰਤੇ ਆਉਣ ਦੇ ਉੱਤੇ ਸਭ ਦਾ ਧੰਨਵਾਦ ਕਰਦਾ ਔਰ ਉਮੀਦ ਵੀ ਕਰਦਾ ਇਲਾਕੇ ਵੱਲੋਂ ਇਸ ਜਿਹੜੇ 6 ਅਕਤੂਬਰ ਨੂੰ ਵਿਆਹਾਂ ਦਾ ਮਹਾਕੁੰਭ ਹੋਣਾ, ਉਹਦੇ ਵਿੱਚ ਸਾਰਾ ਸਹਿਯੋਗ ਜਿਹੜਾ ਇਲਾਕਾ ਦਊਗਾ ਔਰ ਬਹੁਤ ਵਧੀਆ ਪ੍ਰੋਗਰਾਮ ਹੋਊਗਾ ਔਰ ਸਮਾਜ ਸੇਵਾ ਦਾ ਕੰਮ ਜਿਹੜਾ ਆ ਉਹ ਬਹੁਤ ਵਧੀਆ ਤਰੀਕੇ ਨਾਲ ਨੇਪਰੇ ਚੜੂਗਾ। ਧੰਨਵਾਦ।